ਦੇ ਵੱਲੋਂ ਜਗ੍ਹਾ ਜਗ੍ਹਾ ਤੇ ਕੈਂਪ ਕੀਤੇ ਜਾ ਰਹੇ ਹਨ। ਪਿੰਡਾਂ ਦੇ ਵਿੱਚ ਵਲੰਟੀਅਰ ਜਾ ਕੇ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ, ਪਸ਼ੂਆਂ ਵਾਸਤੇ ਚਾਰਾ ਦਿੱਤਾ ਜਾ ਰਿਹਾ ਹੈ, ਕੋਈ ਗਰੀਬੀ ਰੇਖਾ ਦੇ ਬਹੁਤ ਥੱਲੇ ਹੈ, ਉਹਦੀ ਮਦਦ ਕੀਤੀ ਜਾ ਰਹੀ ਹੈ ਔਰ ਪਿੰਡਾਂ ਦੇ ਵਿੱਚ ਜਾ ਕੇ ਡਾਕਟਰੀ ਟੀਮ ਕੰਮ ਕਰ ਰਹੀ ਹੈ। ਔਰ ਅੱਜ ਦਿਵਯ ਜਯੋਤੀ ਜਾਗ੍ਰਤੀ ਸੰਸਥਾਨ ਵੱਲੋਂ ਸੰਪੂਰਨ ਆਰੋਗਿਆ ਪ੍ਰਕਲਪ ਦੇ ਅੰਤਰਗਤ ਇਹ ਮੈਡੀਕਲ ਕੈਂਪ ਰੱਖਿਆ ਹੈ, ਜਿਹਦੇ ਅੰਦਰ ਡਾਕਟਰ ਸਾਹਿਬਾਨ ਪਹੁੰਚੇ ਹਨ ਔਰ ਆਪ ਜੀ ਦਾ ਚੈੱਕਅਪ ਕੀਤਾ ਜਾਊਗਾ ਔਰ ਨਿਸ਼ੁਲਕ ਮੈਡੀਸਨ ਦਿੱਤੀ ਜਾਊਗੀ। ਔਰ ਡਾਕਟਰ JS Kular ਜੀ ਦੱਸ ਕੇ ਵੀ ਗਏ ਹਨ, ਇਸ ਤੋਂ ਬਾਅਦ ਵਿੱਚ ਵੀ ਅਗਰ ਕਿਸੇ ਦੀ ਕੋਈ ਵੱਡੀ ਸਮੱਸਿਆ ਹੈ, ਸਰਜਰੀ ਹੈ, ਕੁਝ ਐਸਾ ਹੈ, ਉਹਦੇ ਵਾਸਤੇ ਵੀ ਪੰਜਾਬ ਸਰਕਾਰ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ ਦੇ ਅੰਦਰ ਔਰ ਆਪ ਦਾ ਡਿਸਟ੍ਰਿਕਟ ਗੁਰਦਾਸਪੁਰ ਡਾਕਟਰ ਜਸਵਿੰਦਰ ਸਿੰਘ ਜੀ ਸਿਵਲ ਸਰਜਨ ਔਰ ਆਪ ਦੇ ਡੇਰਾ ਬਾਬਾ ਨਾਨਕ SMO ਸਾਹਿਬ, ਉਹਨਾਂ ਕੋਲ ਵੀ ਆਪ ਜੀ ਨੂੰ ਅਸੀਂ ਰੈਫਰਨ ਕਰਾਂਗੇ ਔਰ ਆਪ ਦੀ ਸਿਹਤ ਤੰਦਰੁਸਤ ਰਵੇ, ਇਹ ਮੰਗਲ ਕਾਮਨਾ ਕਰਦੇ ਹਾਂ। ਔਰ ਮੈਂ ਇਹਦੇ ਨਾਲ ਨਾਲ ਵਿਸ਼ੇਸ਼ ਰੂਪ 'ਚ ਧੰਨਵਾਦ ਫਿਰ ਕਰਾਂਗਾ ਸਰਦਾਰ ਗੁਰਪ੍ਰੀਤ ਸਿੰਘ ਰੰਧਾਵਾ ਜੀ, ਜੋ MLA Dera Baba Nanak ਤੋਂ ਹਨ, ਪਹਿਲਾਂ ਵੀ ਹਾਜ਼ਰੀ ਭਰਦੇ ਰਹੇ ਹਨ ਔਰ ਮੈਨੂੰ ਯਾਦ ਹੈ ਕਿ ਇੱਕ ਟਾਈਮ ਆਪ ਜੀ ਦਾ ਨੂਰ ਮਹਿਲ ਵੀ
ਉਹਦੀ ਆਪਣੇ ਵੱਲੋਂ ਸ਼ਲਾਘਾ ਕਰਦਾ। ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ, ਉਹਨਾਂ ਦਾ ਕੰਮ ਇੱਕੋ ਹੀ ਆ ਕਿ ਮਨੁੱਖਤਾ ਦੀ ਭਲਾ ਕਿਵੇਂ ਕਰ ਸਕਦੀ ਹੈ। ਜਦੋਂ ਜਦੋਂ ਵੀ ਕਿਤੇ ਮਨੁੱਖਤਾ ਤੇ ਮੁਸੀਬਤ ਦੀ ਘੜੀ ਆਈ ਹੈ, ਇਹਨਾਂ ਸੰਸਥਾਵਾਂ ਨੇ ਅੱਗੇ ਹੋ ਕੇ ਮਨੁੱਖਤਾ ਦੇ ਨਾਲ ਖਲੋਣ ਦਾ ਜਿਹੜਾ ਕਦਮ ਹੈ, ਇਹ ਬਹੁਤ ਸ਼ਲਾਘਾਯੋਗ ਹੈ। ਮੈਨੂੰ ਉਚੇਚੇ ਤੌਰ ਤੇ ਸਵਾਮੀ ਜੀ ਨੇ ਬੁਲਾਇਆ। ਮੈਂ ਕਿਹਾ ਕਿ ਮੇਰਾ ਇੱਕ ਜ਼ਿੰਮੇਵਾਰੀ ਬਣਦੀ ਆ, ਹਲਕੇ ਦੀ ਨੁਮਾਇੰਦਗੀ ਕਰ ਰਿਹਾ, ਤਾਂ ਕੋਈ ਵੀ ਫੰਕਸ਼ਨ ਹੋਵੇ, ਜਦੋਂ ਮੈਨੂੰ ਕੋਈ ਇਨਵਾਈਟ ਕਰਦਾ, ਮੇਰਾ ਪਹਿਲਾ ਫਰਜ਼ ਬਣਦਾ ਕਿ ਆਪਣਾ ਟਾਈਮ ਕੱਢ ਕੇ ਉੱਥੇ ਜ਼ਰੂਰ ਹਾਜ਼ਰੀ ਭਰਾਂ। ਜਿਵੇਂ ਸਵਾਮੀ ਜੀ ਨੇ ਦੱਸਿਆ ਕਿ ਮੈਂ ਨੂਰਮਹਿਲ ਵੀ ਜਾ ਕੇ ਆਇਆ। ਜਦੋਂ ਤੁਸੀਂ ਆਪਣੇ ਮਨ 'ਚ ਮੇਰੇ ਪ੍ਰਤੀ ਕਿੰਨਾ ਪਿਆਰ ਲੈ ਕੇ ਜਾਂਦੇ ਹੋ ਕਿ ਮੈਨੂੰ ਤੁਸੀਂ ਇਨਵਾਈਟ ਕਰਦੇ ਹੋ, ਤਾਂ ਜੇ ਤੁਸੀਂ ਮੈਨੂੰ ਇਨਵਾਈਟ ਕਰਦੇ ਹੋ ਤਾਂ ਫਿਰ ਮੇਰਾ ਪਹਿਲਾ ਫਰਜ਼ ਬਣਦਾ ਕਿ ਮੈਂ ਤੁਹਾਡਾ ਉਹਦਾ ਸਤਿਕਾਰ ਵੀ ਕਰਾਂ, ਤਾਂ ਤੁਹਾਡੇ ਮੁਤਾਬਕ ਉੱਥੇ ਆਪਣੀ ਹਾਜ਼ਰੀ ਵੀ ਭਰਾਂ।
ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ ਸੰਸਥਾਵਾਂ ਨੂੰ ਸਾਰੀਆਂ, ਹੋਰ ਵੀ ਚੈਨਲ ਵਾਲੇ ਮੇਰੇ ਵੀਰ ਦੇਖ ਰਹੇ ਨੇ, ਮੇਰਾ ਇੱਕ ਸੁਜੈਸ਼ਨ ਹੈ, ਜਾਂ ਕਿਸੇ ਨੂੰ ਠੀਕ ਲੱਗੇ ਤਾਂ ਠੀਕ ਹੈ, ਨਹੀਂ ਲੱਗੇ ਤਾਂ ਮੈਨੂੰ ਮਾਫ ਕਰਨਾ। ਸੰਸਥਾਵਾਂ ਨੇ ਕੋਈ ਕਸਰ ਨਹੀਂ ਛੱਡੀ, ਧਾਰਮਿਕ ਸੰਸਥਾਵਾਂ ਜਿੰਨੀਆਂ ਵੀ ਨੇ, ਮੈਂ ਸਾਰਿਆਂ ਨੂੰ ਸਤਿਕਾਰਯੋਗ ਨੇ, ਮੇਰੇ ਲਈ ਸਾਰੇ ਸਤਿਕਾਰਯੋਗ ਨੇ, ਪਰ ਜਿੱਥੇ ਜਿੱਥੇ ਆਪਾਂ ਮੈਡੀਕਲ ਕੈਂਪ ਲਾ ਰਹੇ ਹਾਂ ਜਾਂ ਹੋਰ ਰਾਹਤ ਸਮੱਗਰੀ ਪਿੰਡਾਂ 'ਚ ਭੇਜ ਰਹੇ ਹਾਂ, ਉੱਥੇ ਉੱਥੇ ਇਹਨਾਂ ਸੰਸਥਾਵਾਂ ਨੂੰ ਇੱਕ ਕੰਮ ਜ਼ਰੂਰ ਕਰਨਾ ਚਾਹੀਦਾ ਕਿ ਪਿੰਡਾਂ ਦੇ ਵਿੱਚ ਬਹੁਤ ਸਾਰੇ ਐਸੇ ਘਰ ਨੇ ਜਿਨ੍ਹਾਂ ਦੀਆਂ ਛੱਤਾਂ ਵੀ ਹੈ ਨਹੀਂ, ਡਿੱਗ ਪਈਆਂ ਨੇ। ਉਹ ਪਿੰਡਾਂ ਤੱਕ ਉਹਨਾਂ ਲੋਕਾਂ 'ਚ ਪਹੁੰਚ ਕਰਕੇ ਉਹਨਾਂ ਲੋਕਾਂ ਨੂੰ ਆਇਡੈਂਟੀਫਾਈ ਕਰੋ ਕਿ ਜਿਹੜੇ ਲੋਕ ਅੱਜ ਛੱਤਾਂ ਤੋਂ ਬਗੈਰ ਬੈਠੇ ਨੇ, ਉਹਨਾਂ ਦੀਆਂ ਛੱਤਾਂ ਪਾ ਕੇ ਦੇਣੀਆਂ, ਮੇਰੇ ਖਿਆਲ ਉਹ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਹੋਊਗਾ ਜੇ ਉਹਨਾਂ ਲੋਕਾਂ ਨੂੰ ਆਪਾਂ ਛੱਤਾਂ ਪਾ ਕੇ ਦਈਏ। ਮੈਂ ਸਿਰਫ ਤੁਹਾਡੇ ਨਹੀਂ, ਤੁਹਾਡੇ 'ਚ ਇੱਥੇ ਖੜ੍ਹ ਕੇ ਇੰਨੀ ਗੱਲ, ਹੋਰ ਵੀ ਬਹੁਤ ਸਾਰੀਆਂ ਸੰਸਥਾਵਾਂ ਲੱਗੀਆਂ ਨੇ। ਦੇਖੋ, ਬਹੁਤ ਸਾਰਾ ਸੰਸਥਾਵਾਂ ਨੇ ਸਾਡਾ ਮਾਣ ਸਤਿਕਾਰ ਇਲਾਕੇ ਦਾ ਕੀਤਾ, ਬਹੁਤ ਸਾਰਾ ਉਪਰਾਲਾ ਕੀਤਾ, ਹਰ ਤਰ੍ਹਾਂ ਦੀ ਸਾਡੀ ਇਸ ਸਮੇਂ ਮਦਦ ਵੀ ਕੀਤੀ ਆ। ਪਰ ਮੈਂ ਜਿਹੜੀ ਮਦਦ ਹੋਰ ਤੁਹਾਡੇ ਇੱਥੇ ਖਲੋ ਕੇ ਕਹਿ ਕੇ ਚੱਲਿਆ ਕਿ ਅੱਜ ਤੱਕ ਸਾਡੇ ਬਹੁਤ ਸਾਰੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ, ਚਾਹੇ ਸਾਡੇ ਜਿਹੜੇ ਸੇਵਾਦਾਰ ਨੇ, ਜਿਹੜੇ ਕੌਮ ਦੇ ਸੇਵਾ ਕਰਦੇ ਨੇ, ਸਮਾਜ ਦੀ ਸੇਵਾ ਕਰਦੇ ਨੇ, ਉਹਨਾਂ ਧੁੱਸੀ ਬੰਨ੍ਹ ਦੀ ਬਹੁਤ ਵੱਡੀ ਜ਼ਿੰਮੇਵਾਰੀ ਲਈ ਹੈ। ਔਰ ਅੱਜ ਧੁੱਸੀ ਬੰਨ੍ਹ ਉਹ ਉਹਨਾਂ ਨੂੰ ਠੀਕ ਵੀ ਕਰ ਰਹੇ ਨੇ। ਬਾਬਾ ਜੀ ਜਿਵੇਂ ਗੁਰੂ ਕੇ ਬਾਗ ਵਾਲੇ ਨੇ, ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ ਨੇ, ਜਾਂ ਹੋਰ ਕਈ ਧਾਰਮਿਕ ਸੰਸਥਾਵਾਂ ਨੇ, ਉਹ ਇਹ ਵੀ ਉਪਰਾਲਾ ਕਰ ਰਹੀਆਂ ਨੇ। ਬਹੁਤ ਚੰਗਾ। ਮੈਂ ਕਹਿੰਦਾ ਇਸ ਔਖੀ ਘੜੀ 'ਚ ਜਿਹੜਾ ਵੀ ਆਪਣਾ ਥੋੜ੍ਹਾ ਥੋੜ੍ਹਾ ਯੋਗਦਾਨ ਵੀ ਪਾਵੇਗਾ, ਭਾਵੇਂ ਉਹ ਕਿਸੇ ਰੂਪ 'ਚ ਪਾਵੇ, ਜੇ ਡਾਕਟਰ ਵਾ ਤਾਂ ਉਹਨੇ ਡਾਕਟਰ ਕਿਸੇ ਮਰੀਜ਼ ਦੀ ਹੈਲਪ ਕਰਨੀ ਹੈ ਤਾਂ ਇਲਾਜ ਕਰਕੇ ਉਹਨੂੰ ਮੁਫਤ ਦਵਾਈ ਦੇ ਕੇ, ਉਹਦਾ ਇੰਨਾ ਹੀ ਕੰਮ ਹੈ।
ਦਿਵਯ ਜਯੋਤੀ ਜਾਗ੍ਰਤੀ ਸੰਸਥਾਨ ਵੱਲੋਂ ਆਰੋਗਿਆ ਸੰਪੂਰਨ ਸਿਹਤ ਪ੍ਰਕਲਪ ਦੇ ਅੰਤਰਗਤ ਮੈਡੀਕਲ ਕੈਂਪ ਕੀਤਾ ਜਾ ਰਿਹਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਹੜ੍ਹਾਂ ਦੀ ਚਪੇਟ ਦੇ ਵਿੱਚ ਆਇਆ ਹੋਇਆ ਹੈ ਔਰ ਦਿਵਯ ਜਯੋਤੀ ਜਾਗ੍ਰਤੀ ਸੰਸਥਾ ਪਹਿਲੇ ਦਿਨ ਤੋਂ ਹੀ ਸਮਾਜ ਦੀ ਸੇਵਾ ਵਾਸਤੇ, ਹੜ੍ਹ ਪ੍ਰਭਾਵਿਤ ਪਰਿਵਾਰਾਂ ਵਾਸਤੇ ਕੰਮ ਕਰ ਰਹੀ ਹੈ। ਸੰਸਥਾਨ ਵੱਲੋਂ ਸਰਵੇ ਕਰਕੇ ਪਿੰਡਾਂ ਦੇ ਵਿੱਚ ਜਾ ਕੇ ਘਰ ਘਰ ਰਾਹਤ ਸਮੱਗਰੀ ਦਿੱਤੀ ਗਈ, ਮੈਡੀਕਲ ਸਹੂਲਤਾਂ ਪ੍ਰਦਾਨ ਕੀਤੀਆਂ ਗਈਆਂ ਔਰ ਅੱਜ ਸਤਸੰਗ ਆਸ਼ਰਮ ਸ਼ਹਿਜ਼ਾਦਾ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਦੇ ਅੰਦਰ ਅਸੀਂ ਇਹ ਮੈਡੀਕਲ ਕੈਂਪ ਰੱਖਿਆ ਹੈ, ਜਿਹਦੇ ਵਿੱਚ ਅੱਜ ਸਾਡੇ ਕੋਲ ਡਾਕਟਰਾਂ ਦੀ ਟੀਮ ਪਹੁੰਚੀ ਹੈ ਔਰ ਡਾਕਟਰ ਸਾਹਿਬਾਨ ਕੱਲੇ ਕੱਲੇ ਪੇਸ਼ੈਂਟ ਦਾ ਚੈੱਕਅਪ ਕਰ ਰਹੇ ਹਨ ਔਰ ਚੈੱਕਅਪ ਕਰਨ ਤੋਂ ਬਾਅਦ ਮੈਡੀਸਨ ਦਿੱਤੀ ਜਾ ਰਹੀ ਹੈ। ਇਹਦੇ ਨਾਲ ਨਾਲ ਜੋ ਬੜੀ ਗੱਲ, ਅੱਜ ਬਹੁਤ ਸਾਰੇ ਸੰਗਠਨ, ਸੰਸਥਾਵਾਂ ਤਤਪਰ ਹਨ, ਦਿਨ ਰਾਤ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਕਰ ਰਹੀਆਂ ਔਰ ਦਿਵਯ ਜਯੋਤੀ ਜਾਗ੍ਰਤੀ ਸੰਸਥਾਨ ਵੱਲੋਂ ਵੀ ਸਹਾਇਤਾ ਕੀਤੀ ਜਾ ਰਹੀ ਹੈ। ਲੇਕਿਨ ਇਸ ਦੇ ਨਾਲ ਨਾਲ ਸੰਸਥਾਨ ਦੇ ਪ੍ਰਚਾਰਕ ਆਤਮਿਕ, ਮਾਨਸਿਕ ਸੰਬਲ ਵੀ ਪ੍ਰਦਾਨ ਕਰ ਰਹੇ। ਸਤਸੰਗ ਵਿਚਾਰ, ਮੈਂਟਲੀ ਹੈਲਥ ਜੋ ਹੈ ਉਹ ਬਹੁਤ ਵੀਕ ਹੋ ਚੁੱਕੀ ਹੈ, ਉਹਨੂੰ ਕਿੱਦਾਂ ਸਥਿਰ ਕੀਤਾ ਜਾਵੇ, ਕਿੱਦਾਂ ਠੀਕ ਹੋਵੇ, ਇਹਦੇ ਵਾਸਤੇ ਕਾਉਂਸਲਿੰਗ ਵੀ ਕੀਤੀ ਜਾ ਰਹੀ ਹੈ। ਸੋ ਅੱਜ ਦਾ ਇਹ ਜੋ ਕੈਂਪ ਹੈ, ਇਹ ਸੰਸਥਾਨ ਵੱਲੋਂ ਕੀਤਾ ਜਾ ਰਿਹਾ ਹੈ ਔਰ ਪੂਰੇ ਪੰਜਾਬ ਦੇ ਵਿੱਚ ਹੀ ਐਸੇ ਕੈਂਪ ਕੀਤੇ ਜਾਂਦੇ ਹਨ। ਔਰ ਮੈਂ ਵਿਸ਼ੇਸ਼ ਰੂਪ 'ਚ ਦੱਸਣਾ ਚਾਹੁੰਦਾ, ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਆਯੁਰਵੈਦਿਕ ਫਾਰਮੇਸੀ ਜੋ ਨੂਰ ਮਹਿਲ ਦੇ ਅੰਦਰ ਸਥਾਪਿਤ ਹੈ, ਆਯੁਰਵੈਦਿਕ ਫਾਰਮੇਸੀ ਵੱਲੋਂ ਆਯੁਰਵੇਦ ਦੇ ਬਹੁਤ ਸਾਰੇ ਕੈਂਪ ਕੀਤੇ ਜਾਂਦੇ ਹਨ ਔਰ ਸ਼੍ਰੀ ਆਸ਼ੂਤੋਸ਼ ਮਹਾਰਾਜ ਜੀ ਆਯੁਰਵੈਦਿਕ ਫਾਰਮੇਸੀ ਦੇ ਵੱਲੋਂ ਆਯੁਰਵੇਦ ਦੇ ਐਕਸਪਰਟ ਡਾਕਟਰ ਵੀ ਸਮੇਂ-ਸਮੇਂ ਤੇ ਕੈਂਪ ਲਗਾ ਕੇ ਚੈੱਕਅਪ ਕੀਤਾ ਜਾਂਦਾ ਹੈ ਔਰ ਦਵਾਈਆਂ ਦਿੱਤੀਆਂ ਜਾਂਦੀਆਂ ਹਨ, ਕਿਉਂਕਿ ਮਹਾਂਪੁਰਸ਼ ਕਹਿੰਦੇ ਹਨ, ਪਹਿਲਾ ਸੁੱਖ ਨਿਰੋਗੀ ਕਾਇਆ। ਜੇ ਅਸੀਂ ਸਿਹਤ ਤੋਂ ਤੰਦਰੁਸਤ ਹਾਂ ਤਾਂ ਅਸੀਂ ਆਪਣੇ ਘਰ ਦੇ, ਪਰਿਵਾਰ ਦੇ, ਸਮਾਜ ਦੇ, ਅਧਿਆਤਮ ਦੇ, ਰਾਸ਼ਟਰ ਦੇ ਕੰਮ ਕਰ ਸਕਦੇ। ਸੋ ਅੱਜ ਦਿਵਯ ਜਯੋਤੀ ਜਾਗ੍ਰਤੀ ਸੰਸਥਾਨ ਵੱਲੋਂ ਇਹ ਮੈਡੀਕਲ ਕੈਂਪ ਕੀਤਾ ਗਿਆ ਹੈ ਔਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਆਓ, ਦਿਵਯ ਜਯੋਤੀ ਜਾਗ੍ਰਤੀ ਸੰਸਥਾਨ ਦੇ ਤੁਸੀਂ ਵੀ ਸਹਿਯੋਗੀ ਬਣੋ ਔਰ ਸੰਸਥਾਨ ਦਿਨ ਰਾਤ ਸਮਾਜ ਸੇਵਾ ਦੇ ਕੰਮ ਕਰ ਰਹੀ ਹੈ ਔਰ ਦਿਨ ਰਾਤ ਕੰਮ ਅਸੀਂ ਕਰਨੇ ਹਾਂ। ਧੰਨਵਾਦ।
ਜੋਤੀ ਜਾਗਰਣ ਸੰਸਥਾ ਸ਼ਹਿਜ਼ਾਦਾ ਕਲਾਂ, ਉਹਦੇ ਚ ਮੁਫਤ ਮੈਡੀਕਲ ਕੈਂਪ ਜਿਹੜਾ ਹੈ, ਉਹ ਲੱਗਾ ਹੈ, ਜਿਹਦੇ ਵਿੱਚ ਬੜੇ ਸੀਨੀਅਰ ਡਾਕਟਰ ਅੰਮ੍ਰਿਤਸਰ ਤੋਂ ਬਾਰ ਸਾਹਿਬ ਆਏ ਨੇ ਜਾਂ ਇਹਨਾਂ ਦੀ ਸਮੁੱਚੀ ਟੀਮ ਆਈ ਹੈ। ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਰੋਗ ਨੇ ਜਾਂ ਬਿਮਾਰੀਆਂ, ਉਹਨਾਂ ਦੇ ਟੈਸਟ ਵੀ ਹੋਣੇ ਨੇ ਤੇ ਉਹਨਾਂ ਦੇ ਟੈਸਟ ਤੋਂ ਬਾਅਦ ਉਹਨਾਂ ਦੇ ਫ੍ਰੀ ਦਵਾਈ ਵੀ ਮਿਲਣੀ ਹੈ। ਤਾਂ ਮੈਂ ਸਵਾਮੀ ਜੀ ਦੇ ਉਦਮ ਸਦਕਾ, ਇਹਨਾਂ ਦੀ ਹਿੰਮਤ ਕਰਕੇ ਜਿਹੜਾ ਅੱਜ ਹੜ੍ਹ ਪ੍ਰਭਾਵਿਤ ਇਲਾਕਾ ਹੈ, ਉਹਨਾਂ ਨੂੰ ਜਿਹੜੀ ਵੱਡੀ ਵੱਡੀ ਸਹੂਲਤ ਜਿਹੜੀ ਅੱਜ ਇਸ ਜਗ੍ਹਾ ਤੇ ਮਿਲ ਰਹੀ ਆ, ਜਿਹੜੀ ਧਾਰਮਿਕ ਜਗ੍ਹਾ ਹੈ ਸ਼ਹਿਜ਼ਾਦਾ ਕਲਾਂ 'ਚ, ਇੱਥੇ ਮਿਲ ਰਹੀ ਹੈ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਸਮੁੱਚੀ ਡਾਕਟਰ ਸਾਹਿਬ, ਇਹਨਾਂ ਦੀ ਸਮੁੱਚੀ ਟੀਮ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਸਮੇਂ ਜ਼ਰੂਰਤ ਹੈ ਕਿ ਜਦੋਂ ਪਾਣੀ ਲੱਥ ਜਾਂਦਾ ਦਰਿਆ ਦਾ, ਤਾਂ ਜਿਹੜੀਆਂ ਬਿਮਾਰੀਆਂ ਫੈਲਣ ਦਾ ਉਹ ਤੋਂ ਬਾਅਦ ਖਤਰਾ ਬਣਦਾ। ਤੇ ਉਹਦਾ ਹੁੰਦਾ ਕਿ ਜਿੱਥੇ ਪਾਣੀ ਖੜਾ ਰਹੇ, ਤਾਂ ਜਦੋਂ ਕਹਿੰਦੇ ਪਾਣੀ ਵਗਦਾ ਹੋਵੇ ਤਾਂ ਉਹ ਪਵਿੱਤਰ ਹੈ, ਹਨਾ? ਤਾਂ ਜੇ ਪਾਣੀ ਖੜ ਜੇ ਕਿਤੇ, ਉਹ ਬਿਮਾਰੀਆਂ ਦਾ ਘਰ ਬਣ ਜਾਂਦਾ। ਤਾਂ ਅੱਜ ਕਿਤੇ ਨਾ ਕਿਤੇ ਪਾਣੀ ਹੈ, ਕਿਤੇ ਨਾ ਕਿਤੇ ਪ੍ਰੋਬਲਮ ਜ਼ਰੂਰ ਹੈ, ਪਰ ਫਿਰ ਵੀ ਮੈਂ ਕਹਿੰਦਾ ਕਿ ਇਸ ਤਰੀਕੇ ਦੀ ਸੇਵਾ ਕਰਨੀ ਕਿਸੇ ਵਿਰਲੇ ਦੇ ਹਿੱਸੇ ਆਈ ਹੈ। ਤਾਂ ਮੈਂ ਇਸੀ ਉਮੀਦ ਕਰਾਂਗਾ ਕਿ ਇਹ ਜਿਸ ਤਰ੍ਹਾਂ ਆਪਣੇ ਮਨੁੱਖਤਾ ਦੀ ਸੇਵਾ ਕਰ ਰਹੇ ਨੇ, ਕਿਸੇ ਨਾ ਕਿਸੇ ਰੂਪ ਚ ਕਰ ਰਹੇ ਨੇ, ਚਾਹੇ ਉਹ ਮੈਡੀਕਲ ਕੈਂਪ ਚ ਕਰ ਰਹੇ ਨੇ, ਚਾਹੇ ਆਪਣੇ ਇੱਥੇ ਰਹਿ ਕੇ ਆਪਣੀ ਗੁਰੂ ਮਹਾਰਾਜ ਦੇ ਨਾਲ ਲੋਕਾਂ ਨੂੰ ਲੜ ਲਾ ਰਹੇ ਨੇ, ਇੱਕ ਚੰਗੀ ਸਿਹਤ ਮਨੁੱਖਤਾ ਨੂੰ ਦੇਣੀ ਤੇ ਉਹ ਬੜੀ ਵੱਡੀ ਗੱਲ ਆ। ਔਰ ਮੈਂ ਹੜ੍ਹ ਪੀੜਤ ਦੇ ਲੋਕਾਂ ਨੂੰ ਇਹੀ ਕਹਿਣਾ ਕਿ ਤੁਸੀਂ ਜਿਸ ਤਰ੍ਹਾਂ ਡਾਕਟਰ ਸਾਹਿਬ ਤੁਹਾਨੂੰ ਕਹਿੰਦੇ ਨੇ, ਉਹਨਾਂ ਦੇ ਮੁਤਾਬਕ ਚੱਲੋ, ਹੱਥ ਸਾਫ਼ ਰੱਖੋ, ਬਰਤਨ ਸਾਫ਼ ਰੱਖੋ। ਤਾਂ ਥੋੜੇ ਬਹੁਤੇ ਜਿਹੜੇ ਘਰਾਂ ਦੇ ਵਿੱਚ ਹੁਣ ਸੂਰਜ ਦੀ ਲਾਈਟ ਆ ਗਈ ਆ, ਤਾਂ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜੀਆਂ ਹੁਮਸ ਨਾਲ ਬਣਦੀਆਂ ਨੇ ਜਾਂ ਸਲਾਬੇ ਨਾਲ ਬਣਦੀਆਂ ਨੇ। ਇਸ ਕਰਕੇ ਹਰ ਇੱਕ ਚੀਜ਼ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਤਾਂ ਸਮਾਂ ਜਿਹੜਾ ਆਉਣ ਵਾਲਾ ਵਧੀਆ ਹੀ ਹੋਏਗਾ। ਡੇਰਾ ਬਾਬਾ ਨਾਨਕ ਵਾਲਿਆਂ ਦਾ ਬੜੀ ਮੁਸੀਬਤ ਦੇਖ ਲਈ ਔਰ ਮੈਨੂੰ ਉਮੀਦ ਆ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰਕੇ ਸਾਨੂੰ ਦੁਬਾਰਾ ਹੀ ਮੁੜ ਉਹਨਾਂ ਲੀਹਾਂ ਤੇ ਚੜਾ ਦੇ।
ਰੰਧਾਵਾ ਸਾਹਿਬ, ਜਿਵੇਂ ਤੁਹਾਡੇ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਹਾਲਾਂਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ, ਬਹੁਤ ਸਾਰੇ ਅਜਿਹੇ ਲੋਕ ਨੇ ਜਿਨ੍ਹਾਂ ਦੇ ਘਰ ਵੀ ਜਿਹੜੇ ਬਰਬਾਦ ਹੋ ਚੁੱਕੇ ਨੇ, ਉਹਨਾਂ ਲਈ ਕੀ ਉਪਰਾਲੇ ਕਰਦੇ ਹੋ?
ਦੇਖੋ ਜੀ, ਮੈਂ ਜਿਹੜਾ ਸਾਡਾ ਸਰਕਾਰ ਵੱਲੋਂ ਜਿਹੜੇ ਤਾਂ ਘਰਾਂ ਦੀ ਰਿਪੇਅਰ ਹੋਣ ਵਾਲੀ ਹੈ, ਜਿਨ੍ਹਾਂ ਨੂੰ ਤਰੇੜਾਂ ਪੈ ਗਈਆਂ, ਉਹਨਾਂ ਨੂੰ ਸਰਕਾਰ ਵੱਲੋਂ 35,000 ਰੁਪਈਆ ਜਿਹੜਾ ਉਹਨਾਂ ਨੂੰ ਉਹਨਾਂ ਦੀ ਮਾਲੀ ਸਹਾਇਤਾ ਹੁੰਦੀ ਹੈ। ਔਰ ਜਿਨ੍ਹਾਂ ਦਾ ਮਕਾਨ ਡਿੱਗ ਚੁੱਕਾ, ਛੱਤ ਡਿੱਗ ਪਈ ਆ, ਉਹਨੂੰ ਸਰਕਾਰ ਵੱਲੋਂ 1,20,000 ਰੁਪਈਆ ਜਿਹੜੀ ਉਹਦੀ ਸਹਾਇਤਾ, ਜਿਹੜੀ ਮਾਲੀ ਸਹਾਇਤਾ ਸਰਕਾਰ ਕਰਦੀ ਹੈ। ਮੈਂ ਪਹਿਲਾਂ ਵੀ, ਤੁਸੀਂ ਮੇਰਾ ਸੁਣ ਹੀ ਲਿਆ ਹੋਣਾ, ਮੈਂ ਪਹਿਲਾਂ ਵੀ ਸਾਰਿਆਂ ਧਾਰਮਿਕ ਸੰਸਥਾਵਾਂ, ਐਨਜੀਓ ਸਾਰਿਆਂ ਨੂੰ ਆਪਣੇ ਵੱਲੋਂ ਬੇਨਤੀ ਵੀ ਕਰਕੇ ਰਿਹਾ ਵੀ ਸਰਕਾਰ ਨੇ ਵੀ ਉਪਰਾਲਾ ਕਰਨਾ, ਸਰਕਾਰ ਕਰ ਰਹੀ ਹੈ। ਡੇਲੀ ਸਾਡੀਆਂ ਟੀਮਾਂ ਜਿਹੜੀਆਂ ਪਿੰਡਾਂ 'ਚ ਜਾ ਕੇ ਆਇਡੈਂਟੀਫਾਈ ਕਰ ਰਹੇ ਆ ਉਹ ਪਰਿਵਾਰਾਂ ਨੂੰ ਕਿ ਜਿਨ੍ਹਾਂ ਨੂੰ ਇਹ ਜ਼ਰੂਰਤ ਵਾ, ਉਹ ਵੀ ਕਰ ਰਹੇ ਆ। ਪਰ ਮੈਂ ਧਾਰਮਿਕ ਸੰਸਥਾ ਨੂੰ ਕਰਦਾ ਕਿ ਜਿੱਥੇ ਤੁਸੀਂ ਬਾਕੀ ਸਾਰੀ ਹੜ੍ਹਾਂ ਦੀ, ਚਾਹੇ ਮੈਡੀਕਲ ਦੇ ਲਾਈਨ 'ਚ ਹੋਏ, ਚਾਹੇ ਚਾਰੇ ਦੇ ਸਿਸਟਮ, ਚਾਹੇ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਉਹਦੇ ਨਾਲ ਨਾਲ ਉਹ ਪਰਿਵਾਰਾਂ ਨੂੰ ਆਇਡੈਂਟੀਫਾਈ ਕਰੋ, ਤਾਂ ਉਹਨਾਂ ਘਰਾਂ ਤੱਕ ਵੀ ਆਪਾਂ ਅਪਰੋਚ ਕਰੀਏ ਕਿ ਜਿਨ੍ਹਾਂ ਨੂੰ ਛੱਤ ਮਿਲਣੀ ਬਹੁਤ ਜ਼ਰੂਰੀ।